ਕਈਆਂ ਨੇ ਸਿੱਖ ਭਜਾਓ ਦੇਸ਼ ਬਚਾਓ ਦਾ ਨਾਅਰਾ ਲਾਉਣ ਲੱਗ ਗਏ। ਲੋਕਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਉਣੀ ਸ਼ੁਰੂ ਕਰ ਦਿੱਤੀ। ਸਾਡੇ ਵਾਸਤੇ ਉਹ ਬੜਾ ਇੱਕ ਤਰ੍ਹਾਂ ਨਾਲ ਐਸਾ ਮੰਜ਼ਰ ਸੀਗਾ ਵੀ ਜਿਹਨੂੰ ਅਸੀਂ ਪਹਿਲਾਂ ਕਦੇ ਦੇਖਿਆ ਸੀਗਾ ਨਾ ਸੁਣਿਆ ਸੀਗਾ। ਅਸੀਂ ਟਾਇਰ ਤੋਂ ਜਿਹੜਾ ਮਾਰਿਆ ਝਾਂਕ ਕੇ ਦੇਖਿਆ ਤੇ ਸਾਹਮਣੇ ਚੱਲਦਿਆਂ ਦੇਖਿਆ ਲੋਕਾਂ ਦੀ ਛਾਤੀਆਂ 'ਚ ਗੋਲੀ ਵੱਜ ਰਹੀ ਹੈ, ਬੰਦੇ ਧੜਾਮ ਕਰਦੇ ਡਿੱਗ ਰਹੇ ਨੇ, ਦੁਕਾਨਾਂ ਨੂੰ ਅੱਗਾਂ ਲਾਈਆਂ ਜਾ ਰਹੀਆਂ ਔਰ ਬੇਹਿਸਾਬ ਮਤਲਬ ਕਿ ਬੰਦੇ ਸੜਕਾਂ 'ਤੇ ਨੇ ਵੀ ਜਿਹੜੇ ਕਿਸੇ ਟਾਈਮ ਦੇ ਕਹਿੰਦੇ ਸਨ ਵੀ ਸਾਡੇ ਤੇ ਰਾਖੇ ਹੀ ਸਿੱਖ ਹੈ, ਤੇ ਉਹਨਾਂ ਨੇ ਹੀ ਫਿਰ ਆਪਣੇ ਰਾਖੇ ਸਿੱਖਾਂ ਦਾ ਹੀ ਕਤਲ ਕੀਤਾ। ਉਹ ਤਾਂ ਦੋ ਮੁਲਕਾਂ ਦੀ ਲੜਾਈ ਸੀਗੀ, ਜਾਂ ਮੁਸਲਿਮ ਤੇ ਹਿੰਦੂ ਸਿੱਖ ਮੰਨਦੇ ਸਨ ਵੀ ਚੱਲ ਇਹ ਇੱਕੋ ਹੀ ਪਰਿਵਾਰ ਹੈ, ਤੇ ਪਰ ਇਹ ਜਿਹੜਾ ਹੈ ਇਹ ਤਾਂ ਜਿਵੇਂ ਪਲਾਨ ਕਰਕੇ
ਮਤਲਬ ਭਰਾ ਭਰਾ ਨੂੰ ਹੀ ਲੜਾਉਣ ਦੀ ਜਿਹੜੀ ਲੜਾਈ ਸੀ ਇਹ।
ਇਹ ਭਰਾ ਭਰਾ ਨੂੰ ਲੜਾਉਣ ਦੇ ਵਿੱਚ ਪੂਰਾ ਮਤਲਬ ਕਿ ਜਿਹਨੂੰ ਮੈਂ ਸਹੀ ਗੱਲ ਕਹਾਂਗਾ ਤੇ ਇਹ ਵੀ ਇਹਨਾਂ ਵਿੱਚ ਸਰਕਾਰਾਂ ਦਾ ਪੂਰਾ ਪੂਰਾ ਹੱਥ ਸੀਗਾ। ਪਰ ਇਹ ਵੀ ਕੇਸ ਗਾਣੀ ਕਰਕੇ ਅਸੀਂ ਸੋਚਿਆ ਵੀ ਹੁਣ ਜਿਹੜਾ ਇਸ ਜਗ੍ਹਾ ਚੜੀ ਸਾਡੇ ਰਹਿਣ ਦੇ ਕਾਬਿਲ ਨਹੀਂ ਰਹੀ।